23 ਅਕਤੂਬਰ ਨੂੰ ਹੋਣ ਜਾ ਰਿਹਾ ਭਾਰਤ ਤੇ ਆਸਟ੍ਰੇਲੀਆ ਵਿਚਕਾਰ ਪਹਿਲਾ ODI match Bharat ਜਿੱਤੇਗੀ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਵਿੱਚ। 23 ਅਕਤੂਬਰ ਨੂੰ ਪਹਿਲਾ ਮੈਚ Perth ਵਿੱਚ ਹੋਣ ਜਾ ਰਿਹਾ ਹੈ, ਜਿੱਥੇ ਆਸਟ੍ਰੇਲੀਆ ਪਿਛਲੇ ਤਿੰਨ ਮੈਚਾਂ ਵਿੱਚੋਂ ਇੱਕ ਵੀ ਨਹੀਂ ਜਿੱਤਿਆ। Perth ਵਿੱਚ ਹੋਏ ਤਿੰਨ ਮੈਚਾਂ ਵਿੱਚੋਂ ਪਹਿਲਾਂ ਬੈਟਿੰਗ ਕਰਨ ਵਾਲੀ ਟੀਮ ਇੱਕ ਮੈਚ ਅਤੇ ਦੂਜੀ ਪਾਰੀ ਵਾਲੀ ਟੀਮ ਦੋ ਮੈਚ ਜਿੱਤੀ ਹੈ। ਇੱਥੋਂ ਦਾ ਅਨੁਮਾਨਿਤ ਸਕੋਰ 184 ਹੈ ਤੇ ਸਭ ਤੋਂ ਵੱਧ ਦੌੜਾਂ 259, ਜੋ ਕਿ ਇੰਗਲੈਂਡ ਨੇ ਬਣਾਈਆਂ ਹਨ। ਇੱਥੇ ਆਸਟ੍ਰੇਲੀਆ ਦਾ ਸਭ ਤੋਂ ਘੱਟ ਸਕੋਰ 140 ਹੈ। ਭਾਰਤ ਅਤੇ ਆਸਟ੍ਰੇਲੀਆ ਵਿਚਕਾਰ ਟੋਟਲ 152 ਮੈਚ ਹੋਏ ਹਨ, ਜਿਨ੍ਹਾਂ ਵਿੱਚੋਂ ਆਸਟ੍ਰੇਲੀਆ 84 ਮੈਚ ਜੇਤੂ ਹੈ ਅਤੇ ਇੰਡੀਆ 52 ਮੈਚ।
ਹਾਂਜੀ ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਵਿਰਾਟ ਕੋਹਲੀ ਅਤੇ ਰੋਹਿਤ ਸ਼ਰਮਾ ਵਿੱਚ ਕਿਹੜਾ ਜ਼ਿਆਦਾ ਰਨ ਬਣਾਵੇਗਾ ਅਤੇ ਕੀ ਸ਼ੁਭਮਨ ਗਿੱਲ ਆਪਣੀ ਕਪਤਾਨੀ ਪਾਰੀ ਖੇਡਣਗੇ? ਤੁਹਾਨੂੰ ਕੀ ਲੱਗਦਾ ਹੈ, Perth ਵਿੱਚ ਹੋਣ ਜਾ ਰਹੇ ਪਹਿਲੇ ODI match ਵਿੱਚ ਭਾਰਤ ਤੇ ਆਸਟ੍ਰੇਲੀਆ ਵਿੱਚੋਂ ਕਿਹੜੀ ਟੀਮ ਜੇਤੂ ਹੋਵੇਗੀ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਹੋਰ ਵੀਡੀਓਜ਼ ਦੇਖਣ ਲਈ ਆਪਣਾ YouTube channel Crick Zone Verse subscribe.